ਬਹੁਚਰਚਿਤ ਕਤਲਕਾਂਡ ਮਾਮਲੇ ਦੇ ਵਿੱਚ ਇੱਕ ਨਵਾਂ ਅਪਡੇਟ ਆਇਆ। ਦਰਅਸਲ IRS ਅਫਸਰ harpreet singh ਜਿਹੜਾ ਕਿ ਮਾਰਿਆ ਗਿਆ, ਆਪਣੇ ਸਹੁਰੇ AIG ਜਿਹੜਾ ਸਸਪੈਂਡ ਕੀਤਾ ਹੋਇਆ ਸੀ malwinder singh sidhu, ਉਸ ਤੇ IRS ਅਫਸਰ ਦੇ ਚਾਚੇ ਕੁਲਦੀਪ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਉਸ ਦੇ ਚਾਚੇ ਦਾ ਕੀ ਉਸ ਦੇ ਵਿੱਚ ਇਨਵੋਲਵਮੈਂਟ ਹੈ ਜਾਂ ਕੀ ਹੈ, ਉਸ ਦੇ ਵਿੱਚ ਬਾਰੇ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ। ਸੈਕਟਰ 36 ਥਾਣੇ ਦੇ ਵਿੱਚ ਪੁੱਛਗਿੱਛ ਕੀਤੀ ਗਈ, ਉਸ ਤੋਂ ਬਾਅਦ ਨਜ਼ਰਬੰਦ ਵੀ ਕੀਤਾ ਹੋਇਆ ਔਰ ਨਾਲ ਹੀ ਜਿਹੜਾ AIG malwinder singh sidhu, ਉਸ ਦੇ ਡਰਾਈਵਰ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਉਂਕਿ ਸ਼ੱਕ ਦੀ ਸੂਈ IRS ਦੇ ਜਿਹੜੇ ਚਾਚੇ ਤੇ ਕਿਉਂ ਜਾ ਰਹੀ ਹੈ? ਉਸ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕਿਤੇ ਉਸ ਦੇ ਨਾਲ ਮਿਲੀ ਭੁਗਤ ਸੀ। ਹਾਲਾਂਕਿ ਇਸ ਗੱਲ ਤੋਂ ਕੁਲਦੀਪ ਸਿੰਘ ਨੇ ਪਹਿਲਾਂ ਹੀ ਜਿਹੜਾ ਆ ਉਹ ਡਿਨਾਈ ਕੀਤਾ ਹੈ ਕਿ ਉਸ ਦੇ ਵਿੱਚ ਇਨਵੋਲਵ ਨਹੀਂ ਹੈ। ਹਾਲਾਂਕਿ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਹੁਣ ਮਾਮਲੇ ਦੇ ਵਿੱਚ ਕੀ ਨਵਾਂ ਮੋੜ ਵੀ ਆ ਸਕਦਾ ਹੈ, ਜਿਨ੍ਹਾਂ ਜਿਨ੍ਹਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ। ਹਾਲਾਂਕਿ ਸਰਕਾਰੀ ਗਵਾਹਾਂ ਦੇ ਬਿਆਨ ਵੀ ਕਲਮਬੱਧ ਹੋ ਚੁੱਕੇ ਨੇ। ਚੰਡੀਗੜ੍ਹ ਵਿੱਚ IRS ਅਫਸਰ ਦੇ ਜਿਹੜੇ ਕਤਲਕਾਂਡ ਦੇ ਵਿੱਚ ਨਿੱਤ ਹੀ ਨਵਾਂ ਅਪਡੇਟ ਆ ਜਾਂਦਾ ਹੈ। ਚਾਚਾ ਕੁਲਦੀਪ ਨਜ਼ਰਬੰਦ ਹੋ ਗਿਆ ਔਰ ਪੰਜਾਬ ਦੇ ਸਾਬਕਾ AIG ਜਿਹੜੇ ਨੇ ਜਾਂ ਸਸਪੈਂਡ ਕੀਤੇ AIG ਕਵਾਂਗੇ malwinder singh sidhu ਦੁਆਰਾ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਅੰਦਰ ਉਸ ਦੇ ਵਿੱਚ ਉਸਨੇ ਆਪਣੇ ਜਵਾਈ harpreet singh ਨੂੰ ਦਾ ਕਤਲ ਕੀਤਾ ਔਰ ਚੰਡੀਗੜ੍ਹ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਵਿੱਚ ਤੇਜ਼ੀ ਲਿਆਂਦੀ ਹੈ, ਕਿਉਂਕਿ ਮਾਮਲਾ ਬਹੁ ਚਰਚਿਤ ਹੋ ਗਿਆ, ਹਾਈ ਪ੍ਰੋਫਾਈਲ ਬਣ ਗਿਆ। ਕੱਲ੍ਹ ਪੁਲਿਸ ਨੇ harpreet singh ਦੇ ਚਾਚਾ ਕੁਲਦੀਪ ਸਿੰਘ ਤੋਂ ਸੈਕਟਰ 36 ਥਾਣੇ ਦੇ ਵਿੱਚ ਕਰੀਬ 10 ਘੰਟੇ ਪੁੱਛਗਿੱਛ ਕੀਤੀ। ਇਸ ਤੋਂ ਬਾਅਦ ਉਸ ਨੂੰ ਜਿਹੜਾ ਜ਼ਰੂਰਤ ਪੈਣ ਤੇ ਦੇ ਅਦਾਲਤ ਜਿਹੜਾ ਕੀ ਹੈ ਜਾਂਚ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ, ਹਦਾਇਤ ਦੇ ਕੇ ਉਸ ਨੂੰ ਛੱਡ ਦਿੱਤਾ ਗਿਆ ਸੀ। ਇਸ ਦੇ ਵਿੱਚ ਹੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹਰਪ੍ਰੀਤ ਦੇ ਚਾਚੇ ਨੂੰ 11 ਅਗਸਤ ਤੱਕ ਨਜ਼ਰਬੰਦ ਰੱਖਣ ਦੇ ਨਿਰਦੇਸ਼ ਜਿਹੜੇ ਆਦੇਸ਼ ਆ ਉਹ ਵੀ ਦੇ ਦਿੱਤੇ ਨੇ। ਇਸ ਦੌਰਾਨ ਉਹ ਕਿਤੇ ਵੀ ਘਰ ਤੋਂ ਬਾਹਰ ਨਹੀਂ ਜਾ ਸਕਦਾ। ਹਾਲਾਂਕਿ ਪੁੱਛਗਿੱਛ ਤੋਂ ਬਾਅਦ ਸੈਕਟਰ 36 ਦੇ ਵਿੱਚ 10 ਘੰਟੇ ਹੁੰਦੀ ਰਹੀ, ਛੱਡ ਦਿੱਤਾ ਗਿਆ, ਉਸ ਨੂੰ ਘਰ ਭੇਜ ਦਿੱਤਾ ਗਿਆ ਔਰ ਅਦਾਲਤ ਦੇ ਹੁਕਮਾਂ ਦੇ ਮੁਤਾਬਕ ਉਹ ਘਰ ਛੱਡ ਕੇ ਕਿਤੇ ਬਾਹਰ ਨਹੀਂ ਜਾ ਸਕਦਾ ਬਿਨਾਂ ਆਗਿਆ ਲਏ, ਬਿਨਾਂ ਇਜਾਜ਼ਤ ਲਏ। ਸ਼ਹਿਰ ਛੱਡਣਾ ਤਾਂ ਦੂਰ ਦੀ ਗੱਲ, ਘਰ ਤੋਂ ਵੀ ਬਾਹਰ ਉਹ ਨਹੀਂ ਜਾ ਸਕਦਾ। 11 ਅਗਸਤ ਤੱਕ ਨਜ਼ਰਬੰਦ ਰੱਖਣ ਦੇ ਆਦੇਸ਼ ਦਿੱਤੇ ਗਏ ਨੇ। ਹੋ ਸਕਦਾ ਕਿ ਉੱਥੇ ਸਿਕਿਉਰਿਟੀ ਫੋਰਸ ਵੀ ਲਗਾ ਦਿੱਤੀ ਹੋਵੇ ਤਾਂ ਕਿ IRS ਅਫਸਰ ਦੇ ਜਿਹੜੇ ਚਾਚਾ ਕੁਲਦੀਪ ਸਿੰਘ ਤੋਂ ਪੁੱਛਗਿੱਛ ਹੋਈ ਹੈ, ਜਿਸ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾ ਰਿਹਾ ਕਿ ਉਹ ਉੱਥੋਂ ਇੱਧਰ ਉੱਧਰ ਨਾ ਹੋ ਜਾਵੇ। ਡਰਾਈਵਰ ਤੋਂ ਵੀ 1 ਘੰਟੇ ਪੁੱਛਗਿੱਛ ਕੀਤੀ ਗਈ ਹੈ। ਸਾਬਕਾ ਸਸਪੈਂਡ ਕੀਤਾ ਜਿਹੜਾ AIG malwinder singh sidhu ਹੈ, ਉਸਨੇ ਆਪਣੇ ਡਰਾਈਵਰ ਰਣਜੀਤ ਸਿੰਘ ਦੇ ਨਾਲ ਆਪਣੀ ਕਾਰ ਦੇ ਵਿੱਚ ਜ਼ਿਲ੍ਹਾ ਕੋਰਟ ਦੇ ਵਿੱਚ ਪਹੁੰਚਿਆ ਸੀ, ਤਾਂ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਸ ਤੋਂ ਪਹਿਲਾਂ AIG malwinder singh sidhu ਕਿੱਥੇ ਗਿਆ, ਕਿਵੇਂ ਗਿਆ, ਤਾਂ ਸਾਰੀਆਂ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਡਰਾਈਵਰ ਰਣਜੀਤ ਸਿੰਘ ਤੋਂ ਨੂੰ ਵੀ ਸ਼ਾਮਲ ਕਰ ਲਿਆ ਗਿਆ ਪੁੱਛਗਿੱਛ ਦੇ ਵਿੱਚ ਤੇ ਪੁਲਿਸ ਨੇ ਡਰਾਈਵਰ ਤੋਂ ਪੁੱਛਗਿੱਛ ਕੀਤੀ ਹੈ ਕਿ malwinder singh sidhu ਕਾਰ ਦੇ ਵਿੱਚੋਂ ਆਇਆ ਕਿੱਥੋਂ ਸੀ ਔਰ ਉਸ ਦੇ ਨਾਲ ਹੋਰ ਕੌਣ ਸੀ ਉਸ ਤੋਂ ਪਹਿਲਾਂ।
ਕੋਰਟ ਕੰਪਲੈਕਸ ਦੇ ਵਿੱਚ ਦਾਖਲ ਹੋਣ ਤੋਂ। ਡਰਾਈਵਰ ਨੇ ਕਿਸ ਸਮੇਂ ਜ਼ਿਲ੍ਹਾ ਕੋਰਟ ਦੇ ਵਿੱਚ ਉਸ ਨੂੰ ਛੱਡਿਆ ਸੀ, ਕੀ ਉਹ ਕਾਰ ਦੇ ਵਿੱਚ ਇਕੱਲਾ ਸੀ ਜਾਂ ਉਸ ਦੇ ਨਾਲ ਕੋਈ ਹੋਰ ਵੀ ਸੀ, ਇਸ ਤਰ੍ਹਾਂ ਦੇ ਜਿਹੜੇ ਮੁੱਢਲੇ ਸਵਾਲ ਨੇ ਉਹ ਉਸ ਤੋਂ ਪੁੱਛੇ ਗਏ ਨੇ। ਔਰ ਕੜੀ ਜੋੜਨ ਦੇ ਲਈ ਕਿ malwinder singh sidhu ਨੂੰ ਹੋਰ ਕਿਸ ਕਿਸ ਦੀ ਨਾਲ ਸ਼ਹਿ ਸੀ ਇਹ ਕਤਲਕਾਂਡ ਕਰਨ ਤੋਂ ਪਹਿਲਾਂ, malwinder singh sidhu ਦੇ ਕੋਲ ਪਿਸਤੌਲ ਦੇਖਿਆ ਸੀ ਉਸ ਵਕਤ ਕਿ ਨਹੀਂ, ਇਸ ਤਰ੍ਹਾਂ ਦੇ ਕੋਈ ਸਵਾਲ ਪੁੱਛੇ ਗਏ ਨੇ। ਪੁਲਿਸ ਡਰਾਈਵਰ ਤੋਂ ਅੱਗੇ ਵੀ ਪੁੱਛਗਿੱਛ ਕਰ ਸਕਦੀ ਹੈ। ਹੁਣ ਕੜੀਆਂ ਜੋੜਨ ਦੇ ਵਾਸਤੇ ਪੁਲਿਸ ਨੂੰ ਜਿਹੜੀਆਂ ਨੇ ਹਰ ਥਾਂ ਤੋਂ, ਹਰ ਪੱਖ ਤੋਂ ਇਹ ਜਾਂਚ ਕਰਨੀ ਪਵੇਗੀ, ਤਾਂ ਹੀ ਨਤੀਜੇ ਦੇ ਉੱਤੇ ਪੁੱਜਿਆ ਜਾ ਸਕਦਾ ਹੈ ਕਿ malwinder singh sidhu ਜਿਹੜੇ ਕਤਲਕਾਂਡ ਨੂੰ ਅੰਜਾਮ ਦਿੱਤਾ ਹੈ ਉਸ ਦੇ ਵਿੱਚ ਕੀ ਘਰੇਲੂ ਰਿਸ਼ਤਿਆਂ ਦੇ ਵਿਗਾੜ ਕਰਕੇ ਹੀ ਸੀ ਜਾਂ ਫਿਰ AIG malwinder singh sidhu ਦੇ ਉੱਤੇ ਵੀ ਪਏ ਜਿਹੜੇ ਪਰਚੇ ਨੇ ਕੇਸ। ਹਾਲਾਂਕਿ ਉਹਨਾਂ ਦਾ ਪਰਿਵਾਰ ਇਹ ਵੀ ਕਹਿ ਰਿਹਾ ਕਿ ਨਜਾਇਜ਼ ਸਾਨੂੰ ਤੰਗ ਕੀਤਾ ਗਿਆ, ਕਈ ਝੂਠੇ ਕੇਸਾਂ ਦੇ ਵਿੱਚ ਫਸਾਇਆ ਗਿਆ। ਹੁਣ AIG malwinder singh sidhu ਤੇ ਕੇਸ ਪਾਏ ਗਏ ਜਿਹੜੇ ਝੂਠੇ ਸਨ ਜਾਂ ਸੱਚੇ, ਇਹ ਤੇ ਹੁਣ ਜਾਂਚ ਪੜਤਾਲ ਸਹੀ ਤੇ ਨਿਰਪੱਖਤਾ ਦੇ ਨਾਲ ਹੁੰਦੀ ਹੈ ਤੇ ਉਹੀ ਤੈਅ ਕਰ ਸਕਦੀ ਹੈ। ਹਾਲਾਂਕਿ ਮ੍ਰਿਤਕ ਦੀ ਮਾਂ ਨੇ ਆਪਣੇ ਦੇਵਰ ਤੋਂ ਇਸ ਲਈ ਖਤਰਾ ਦੱਸਿਆ, ਜਿਸ ਦੇ ਕਰਕੇ ਕੁਲਦੀਪ ਸਿੰਘ ਨੂੰ ਉਸ ਵਿੱਚ ਸ਼ੱਕ ਜਿਹੜਾ ਸ਼ਾਮਲ ਕੀਤਾ ਗਿਆ ਜਾਂਚ ਦੇ ਵਿੱਚ। ਮ੍ਰਿਤਕ harpreet singh ਦੀ ਮਾਂ ਨੇ ਵਾਰ-ਵਾਰ ਇਹ ਗੱਲ ਆਖੀ ਹੈ ਕਿ ਉਸ ਦੇ ਦੇਵਰ ਦੇ ਤੋਂ ਉਸ ਨੂੰ ਜਾਨ ਦਾ ਖਤਰਾ ਹੈ ਕਿ ਉਹ ਵੀ ਉਸ ਦੇ ਨਾਲ ਕਿਤੇ ਮਿਲਿਆ ਹੋਵੇਗਾ। ਇਸ ਦੀ ਵਜ੍ਹਾ ਇਹ ਹੈ ਕਿ ਉਸਨੇ ਕਿਹਾ ਕਿ ਬਹੁਤ ਪੁਰਾਣਾ ਪਰਿਵਾਰਕ ਵਿਵਾਦ ਸਾਡਾ ਚੱਲ ਰਿਹਾ ਸੀ। ਕੁਝ ਸਾਲ ਪਹਿਲਾਂ ਮ੍ਰਿਤਕ ਹਰਪ੍ਰੀਤ ਨੇ ਅੰਬਾਲਾ ਦੇ ਵਿੱਚ ਕੁਲਦੀਪ ਦੇ ਖਿਲਾਫ ਕੇਸ ਵੀ ਦਰਜ ਕਰਵਾਇਆ ਸੀ। ਇਹ ਕੇਸ ਦੋਨਾਂ ਪਰਿਵਾਰਾਂ ਦੇ ਵਿੱਚ ਲੰਮੇ ਸਮੇਂ ਤੋਂ ਚੱਲ ਰਿਹਾ ਸੀ, ਵਿਵਾਦ ਜੁੜਿਆ ਹੋਇਆ। ਇਸ ਕੇਸ ਦੇ ਵਿੱਚ ਕੁਲਦੀਪ ਫਿਲਹਾਲ ਜ਼ਮਾਨਤ ਦੇ ਉੱਤੇ ਚੱਲ ਰਿਹਾ। ਇਸ ਲਈ ਮ੍ਰਿਤਕ harpreet singh ਦੀ ਮਾਂ ਨੂੰ ਸ਼ੱਕ ਹੈ ਕਿ ਇਸ ਕੇਸ ਦਾ ਬਦਲਾ ਲੈਣ ਲਈ ਉਸਨੇ malwinder singh sidhu ਦੇ ਨਾਲ ਡੀਲ ਕੀਤੀ ਹੈ ਤੇ ਉਸਦੇ ਬੇਟੇ ਦੀ ਜਿਹੜਾ ਹੱਤਿਆ ਕਰਵਾ ਦਿੱਤੀ, ਕਤਲ ਕਰਵਾ ਦਿੱਤਾ। IRS ਅਫਸਰ ਜਿਹੜਾ ਮਾਰਿਆ ਗਿਆ, ਉਸ ਦੀ ਮਾਤਾ ਦੇ ਕਹਿਣ ਦੇ ਉੱਤੇ ਹੀ ਕੁਲਦੀਪ ਸਿੰਘ ਨੂੰ ਉਸ ਜਾਂਚ ਦੇ ਦਾਇਰੇ ਵਿੱਚ ਸ਼ਾਮਲ ਕੀਤਾ ਗਿਆ। ਹਾਲਾਂਕਿ ਇਸ ਦੇ ਵਿੱਚ ਕੋਈ ਹੋਰ ਇਲਜ਼ਾਮ ਨਹੀਂ ਦੋਸ਼ ਲਾ ਰਿਹਾ ਕੁਲਦੀਪ ਸਿੰਘ ਦੇ ਉੱਤੇ। ਉਹਨਾਂ ਨੇ ਕਿਹਾ ਕਿ ਸਾਡਾ ਕੋਈ ਪੁਰਾਣਾ ਪਰਿਵਾਰਕ ਝਗੜੇ ਦੇ ਕਰਕੇ ਉਸਨੇ ਹੋ ਸਕਦਾ ਹੈ ਕਿ malwinder singh sidhu ਦੇ ਨਾਲ ਰਲ ਕੇ ਸਾਜ਼ਿਸ਼ ਰਚੀ ਹੋਵੇ, ਪਰ ਇਸ ਵਿੱਚ ਗੱਲ ਦੇ ਵਿੱਚ ਸੱਚਾਈ ਕਿੰਨੀ ਹੈ ਇਹ ਤਾਂ ਚੰਡੀਗੜ੍ਹ ਪੁਲਿਸ ਦੀ ਜਾਂਚ ਪੜਤਾਲ ਤੈਅ ਕਰੇਗੀ ਕਿ ਇਸ ਦੇ ਵਿੱਚ ਕੌਣ-ਕੌਣ ਕਸੂਰਵਾਰ ਹੈ, ਕੌਣ ਦੋਸ਼ੀ ਹੈ ਤੇ ਕੌਣ ਨਿਰਦੋਸ਼ ਹੈ। ਪਰ ਪੁੱਛਗਿੱਛ ਦੇ ਲਈ ਕਿਸੇ ਨੂੰ ਵੀ ਸੱਦਿਆ ਜਾ ਸਕਦਾ ਹੈ ਤੇ ਇਸੇ ਕਰਕੇ ਕਿਉਂਕਿ ਜਿਹੜਾ ਪੀੜਤ ਪਰਿਵਾਰ ਹੁੰਦਾ ਹੈ ਉਸ ਦੇ ਕਹਿਣ ਦੇ ਉੱਤੇ ਉਹ ਜਿਸ ਦਾ ਵੀ ਨਾਮ ਲੈਂਦਾ ਹੈ ਤੇ ਉਸ ਦੇ ਬਾਅਦ ਫਿਰ ਕਾਨੂੰਨ ਵੀ ਇਹੀ ਕਹਿੰਦਾ ਹੈ ਕਿ ਉਸ ਤੋਂ ਘੱਟੋ ਘੱਟ ਪੁੱਛਗਿੱਛ ਤਾਂ ਕੀਤੀ ਹੀ ਜਾ ਸਕਦੀ ਹੈ, ਬੇਸ਼ੱਕ ਉਸ ਦੇ ਖਿਲਾਫ ਤੁਰੰਤ ਮਾਮਲਾ ਦਰਜ ਨਾ ਕੀਤਾ ਜਾਵੇ, ਪਰ ਜਾਂਚ ਪੜਤਾਲ ਹੋਵੇਗੀ ਔਰ ਜਾਂਚ ਪੜਤਾਲ ਦੇ ਵਿੱਚ ਪਤਾ ਲੱਗ ਜਾਵੇਗਾ ਕਿ ਕੁਲਦੀਪ ਸਿੰਘ ਦੀ ਇਨਵੋਲਵਮੈਂਟ ਹੈ ਜਾਂ ਨਹੀਂ ਹੈ। ਤਾਂ ਇਸੇ ਕਰਕੇ ਡਰਾਈਵਰ ਤੋਂ ਵੀ ਪੁੱਛਿਆ ਗਿਆ ਕਿ malwinder singh sidhu ਪਹਿਲਾਂ ਕਿੱਥੋਂ ਆ ਰਿਹਾ ਸੀ, ਉਸ ਕੋਲ ਕੀ ਹਥਿਆਰ ਪਹਿਲਾਂ ਤੋਂ ਹੀ ਸੀ, ਜਦੋਂ ਗੱਡੀ ਵਿੱਚ ਉਸ ਨੂੰ ਛੱਡ ਕੇ ਗਿਆ ਡਰਾਈਵਰ, ਜਾਂ ਫਿਰ ਉਸਨੇ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਉਸ ਦੇ ਦੌਰਾਨ ਕੀਤੀਆਂ ਹੋਣਗੀਆਂ ਜ਼ਿਲ੍ਹਾ ਕੋਰਟ ਕੰਪਲੈਕਸ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ, ਇਹ ਡਰਾਈਵਰ ਤੋਂ ਵੀ ਪੁੱਛਿਆ ਗਿਆ। ਹੁਣ ਚੰਡੀਗੜ੍ਹ ਪੁਲਿਸ ਦੇ ਹੱਥ ਹੋਰ ਕੀ ਕੀ ਸੁਰਾਗ ਲੱਗਦੇ ਨੇ ਜਿਸ ਤੋਂ ਇਹ ਪਤਾ ਲਗਾਇਆ ਜਾ ਸਕੇ ਕਿ ਉਹ ਕਤਲ ਦੇ ਵਿੱਚ ਜਿਹੜੀ ਕਤਲ ਦਾ ਮਕਸਦ ਸੀ ਉਸ ਪਿੱਛੇ ਇਕੱਲੇ malwinder singh sidhu ਦਾ ਦਿਮਾਗ ਸੀ ਜਾਂ ਹੋਰ ਵੀ ਕੋਈ ਉਸ ਦਾ ਬੈਕ ਹੈਂਡ ਦੇ ਉੱਤੇ ਉਸ ਦਾ ਸਾਥ ਦੇ ਰਿਹਾ ਸੀ ਇਸ ਕਤਲਕਾਂਡ ਨੂੰ ਅੰਜਾਮ ਦੇਣ ਦੇ ਲਈ। ਦੇਖਦੇ ਹਾਂ ਕਿ ਇਸ ਮਾਮਲੇ ਦੀ ਜਾਂਚ ਪੜਤਾਲ ਕਦੋਂ ਤੱਕ ਮੁਕੰਮਲ ਹੁੰਦੀ ਹੈ ਔਰ ਕਦੋਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ ਹੈ ਔਰ ਪਤਾ ਲੱਗ ਸਕੇ ਕਿ ਇਸ ਕਤਲਕਾਂਡ ਨੂੰ ਅੰਜਾਮ ਦੇਣ ਦੇ ਵਿੱਚ ਕੌਣ-ਕੌਣ ਦੋਸ਼ੀ ਹੈ ਤੇ ਫਿਰ ਉਹ ਦੋਸ਼ੀਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ, ਅਗਲੇਰੀ ਜਿਹੜੀ ਕਾਰਵਾਈ ਨੂੰ ਵੀ ਆਰੰਭਿਆ ਜਾ ਸਕੇ। ਇਹ ਸਾਰਾ ਕੁਝ ਬਾਅਦ ਵਿੱਚ ਅਦਾਲਤ 'ਚ ਤੈਅ ਹੋਣਾ। ਫਿਲਹਾਲ ਦੀ ਘੜੀ ਚੰਡੀਗੜ੍ਹ ਪੁਲਿਸ ਇਸ ਮਾਮਲੇ ਦੀ ਜਾਂਚ ਕਰਦੀ ਦਿਖਾਈ ਦੇ ਰਹੀ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।